ਅੱਗੇ ਹੈ ਜੀ ਤੀਜੀ ਪੌੜੀ ਦੀ ਦੂਸਰੀ ਪੰਕਤੀ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਤੇ ਇਹਨੂੰ ਗਾ ਵੀ ਸਕਦੇ ਹਾਂ ਜੀ। ਗਾਵੇ ਕੋ ਦਾਤ ਜਾਣੇ ਨਿਸ਼ਾਨ। ਗਾਵੇ ਕੋ, ਫਿਰ ਗੱਲ ਆ ਗਈ ਜੀ, ਗਾਵੇ ਗੋ ਬੋਲਣਾ, ਗਾਉਣਾ, ਵਿਚਾਰ ਕਰਨੀ। ਕੋ ਕੋਈ ਮਨੁੱਖ, ਦਾਤ ਉਸ ਪ੍ਰਭੂ ਪਰਮਾਤਮਾ ਦੀਆਂ ਬਖਸ਼ੀਆਂ ਦਾਤਾਂ, ਉਸ ਦੀਆਂ ਨਿਸ਼ਾਨੀਆਂ, ਉਸ ਦੀਆਂ ਰਹਿਮਤਾਂ। ਠੀਕ ਹੈ ਜੀ। ਕੋਈ ਮਨੁੱਖ ਉਸ ਪ੍ਰਭੂ ਪਰਮਾਤਮਾ ਦੀਆਂ ਦਿੱਤਾਂ ਦਿੱਤੀਆਂ ਦਾਤਾਂ ਨੂੰ ਗਾਉਂਦਾ ਹੈ ਜੀ, ਭਾਵ ਦਾਤਾਂ ਦਾ ਸ਼ੁਕਰਾਨਾ ਕਰਦਾ ਹੈ ਜੀ। ਅਤੇ ਜਾਣੇ ਨਿਸ਼ਾਨ, ਇਹ ਜਾਣਦਾ ਹੈ ਕਿ ਇਹ ਮੇਰੇ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਨਿਸ਼ਾਨੀਆਂ ਹਨ, ਇਹ ਮੇਰੇ ਪ੍ਰਭੂ ਪਰਮਾਤਮਾ ਦੀਆਂ ਬਖਸ਼ਿਸ਼ਾਂ ਹਨ, ਜਿਹੜੀਆਂ ਉਹ ਦਾਤਾਂ ਹਨ ਜੀ। ਤੇ ਆਓ ਅਰਥਾਂ 'ਤੇ ਝਾਤ ਮਾਰਦੇ ਹਾਂ। ਕਈ ਮਨੁੱਖ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਗਾਉਂਦੇ ਹਨ। ਠੀਕ ਹੈ, ਗਾਵੇ ਕੋ ਦਾਤ ਕਿ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਗਾਉਂਦੇ ਹਨ, ਭਾਵ ਦਾਤਾਂ ਦਾ ਸ਼ੁਕਰਾਨਾ ਕਰਦੇ ਹਨ ਅਤੇ ਸਭ ਨੂੰ ਦੱਸਦੇ ਹਨ ਕਿ ਪਰਮਾਤਮਾ ਦੀ ਰਹਿਮਤ ਹੋਈ, ਸਾਨੂੰ ਇੱਕ ਵਧੀਆ ਧੀ ਪੁੱਤ ਮਿਲ ਗਿਆ, ਪਰਮਾਤਮਾ ਦੀ ਰਹਿਮਤ ਹੋਈ, ਸਾਨੂੰ ਅਸੀਂ ਨਵੀਂ ਪ੍ਰਾਪਰਟੀ ਲੈ ਲਈ, ਨਵਾਂ ਘਰ ਲੈ ਲਿਆ, ਨਵੀਂ ਕਾਰ ਲੈ ਲਈ। ਅਤੇ ਉਹਨਾਂ ਦਾਤਾਂ ਨੂੰ ਪ੍ਰਭੂ ਪਰਮਾਤਮਾ ਦੀਆਂ ਨਿਸ਼ਾਨੀਆਂ ਸਮਝ ਕੇ ਸ਼ੁਕਰਾਨੇ ਵਿੱਚ ਗਾਉਂਦੇ ਹਨ। ਜਾਣੇ ਨਿਸ਼ਾਨ, ਇਹ ਕੋਸ਼ਿਸ਼ ਕਰਦੇ ਹਨ ਕਿ ਇਹ ਮੇਰੇ ਪ੍ਰਭੂ ਪਰਮਾਤਮਾ ਦੀ ਬਖਸ਼ੀ ਹੋਈ ਨਿਸ਼ਾਨੀ ਹੈ। ਜਿਵੇਂ ਕੋਈ ਧੀ ਪੁੱਤਰ ਜਨਮ ਲੈਂਦਾ ਹੈ ਜੀ, ਆਪਾਂ ਕਹਿੰਦੇ ਹਾਂ ਕਿ ਇਹ ਮੇਰੇ ਧੀ ਪੁੱਤਰ ਨੇ ਜਨਮ ਲਿਆ ਜੀ ਘਰ ਵਿੱਚ, ਅਤੇ ਕਈ ਮਨੁੱਖ ਉਸ ਧੀ ਪੁੱਤਰ ਨੂੰ ਉਸ ਪਰਮਾਤਮਾ ਦੀਆਂ ਨਿਸ਼ਾਨੀਆਂ ਸਮਝ ਕੇ ਰੱਖਦਾ ਹੈ, ਸਾਂਭ ਸਾਂਭ ਕੇ ਰੱਖਦਾ ਹੈ ਕਿ ਇਹ ਮੇਰੇ ਪ੍ਰਭੂ ਪਰਮਾਤਮਾ ਦੀ ਹੈ। ਜਿਵੇਂ ਹੋਰ ਕਈ ਨਿਸ਼ਾਨੀਆਂ ਨੇ, ਜਿਵੇਂ ਗੁਰੂ ਗੋਬਿੰਦ Singh ਜੀ ਦੀਆਂ ਨਿਸ਼ਾਨੀਆਂ, ਤਲਵਾਰ ਹੋ ਗਏ, ਵਸਤਰ ਹੋ ਗਏ, ਕੜੇ ਹੋ ਗਏ, ਗਾਗਰਾਂ ਹੋ ਗਈਆਂ, ਆਪਾਂ ਸਾਂਭ ਸਾਂਭ ਕੇ ਰੱਖੀਆਂ ਜੀ ਸਿੱਖਾਂ ਦੇ ਲਈ, ਅਤੇ ਆਪਾਂ ਉਹਨੂੰ ਬਹੁਤ ਕੀਮਤੀ ਨਿਸ਼ਾਨੀਆਂ ਸਮਝ ਕੇ ਰੱਖਦੇ ਹਾਂ ਜੀ। ਉਵੇਂ ਹੀ ਹਰ ਸਾਹ ਨੂੰ ਜੇਕਰ ਆਪਾਂ ਜਾਂ ਹਰ ਕੋਈ ਮਿਲੀ ਦਾਤ ਨੂੰ, ਕੁਛ ਕੋਈ ਚਾਹੇ ਨਵੀਂ ਗੱਡੀ ਹੋਵੇ, ਘਰ ਹੋਵੇ, ਧੀ ਪੁੱਤ ਹੋਵੇ, ਕੁਛ ਵੀ ਹੋਵੇ, ਜਿਸ ਨੂੰ ਪ੍ਰਭੂ ਪਰਮਾਤਮਾ ਦੀਆਂ ਨਿਸ਼ਾਨੀਆਂ ਸਮਝ ਕੇ ਸ਼ੁਕਰਾਨੇ ਵੱਲੋਂ ਗਾਈਏ ਜੀ, ਅਤੇ ਬਹੁਤ ਲੋਕੀ ਗਾਉਂਦੇ ਵੀ ਹਨ।